ਸਿਰੜ ਨਿਸ਼ਾਨੇ ਯੂਟਿਊਬ ਚੈਨਲ ਦੇਖ ਰਹੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀਆਂ ਗੱਲਾਂ ਬਾਤਾਂ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਕਿਵੇਂ ਗੁਰੂ ਸਾਹਿਬ, ਉਹਨਾਂ ਦਾ ਪਰਿਵਾਰ ਤੇ ਲਾਡਲੇ ਸਿੰਘ ਅਨੰਦਪੁਰ ਸਾਹਿਬ ਛੱਡ ਕੇ ਸਰਸਾ ਨਦੀ ਦੇ ਕੰਢੇ ਆਉਂਦੇ ਨੇ ਤੇ ਸਰਸਾ ਨਦੀ ਤੋਂ ਜੰਗ ਕਰਦੇ ਹੋਏ ਉਸ ਮਾਹੌਲ ਵਿੱਚ ਵਿਛੜ ਜਾਂਦੇ ਨੇ। ਇਸ ਲੜਾਈ ਦੇ ਵਿੱਚ ਬਹੁਤ ਮਹਾਨ ਨਾਇਕ ਸਨ, ਜਿਨ੍ਹਾਂ ਨੇ ਆਪੋ ਆਪਣੀ ਕਾਰਗੁਜ਼ਾਰੀ ਬਾਖੂਬੀ ਨਿਭਾਈ। ਪਰ ਇਸ ਸਮੇਂ ਦਾ ਵਰਤਾਂਤ ਇਤਿਹਾਸਕਾਰਾਂ ਨੇ ਲਿਖਦਿਆਂ ਕੁਝ ਅਜਿਹੇ ਕਿਰਦਾਰਾਂ ਨੂੰ ਬਹੁਤੀ ਥਾਂ ਨਹੀਂ ਦਿੱਤੀ, ਜਿਨ੍ਹਾਂ ਦਾ ਰੋਲ ਬੇਸ਼ੱਕ ਛੋਟਾ ਸੀ, ਪਰ ਬਹੁਤ ਮਹੱਤਵਪੂਰਨ ਸੀ। ਅਜਿਹੇ ਹੀ ਕਿਰਦਾਰਾਂ ਵਿੱਚ ਇੱਕ ਨਾਂ ਆਉਂਦਾ ਹੈ ਨਿਹੰਗ ਖਾਂ ਕੋਟਲਾ। ਅਜਿਹੇ ਹੀ ਕਿਰਦਾਰਾਂ ਵਿੱਚ ਇੱਕ ਨਾਂ ਆਉਂਦਾ ਹੈ ਕੁੰਮਾ ਮਾਸ਼ਕੀ। ਅਜਿਹੇ ਹੀ ਕਿਰਦਾਰਾਂ ਵਿੱਚ ਇੱਕ ਨਾਂ ਆਉਂਦਾ ਹੈ ਸ਼ਰਨ ਕੌਰ। ਅਜਿਹੇ ਹੀ ਕਿਰਦਾਰਾਂ ਵਿੱਚ ਇੱਕ ਨਾਂ ਆਉਂਦਾ ਹੈ ਭਾਈ ਤਰਲੋਕਾ ਤੇ ਭਾਈ ਰਾਮਾ। ਸਾਡੀ ਕੋਸ਼ਿਸ਼ ਰਹੇਗੀ ਕਿ ਇਤਿਹਾਸ ਦੀ ਘੋਖ ਪੜਤਾਲ ਦੇ ਬਾਅਦ ਆਪ ਜੀ ਨਾਲ ਇਹਨਾਂ ਕਿਰਦਾਰਾਂ ਦੀ ਸਾਂਝ ਪਵਾਈਏ। ਤੇ ਚਲੋ ਅੱਜ ਸ਼ੁਰੂ ਕਰਦੇ ਹਾਂ ਨਿਹੰਗ ਖਾਂ ਕੋਟਲਾ ਤੋਂ। ਕੌਣ ਸੀ ਨਿਹੰਗ ਖਾਂ ਕੋਟਲਾ? ਕੀ ਸੀ ਰਿਸ਼ਤਾ ਉਸ ਦਾ ਗੁਰੂ ਕਿਆਂ ਨਾਲ ਤੇ ਕਿੱਥੋਂ ਕਿੱਥੋਂ ਤੱਕ ਉਸ ਦੀ ਸਾਂਝ ਸੀ? ਜੇ ਕੁਰਸੀਨਾਮਾ ਵਾਚੀਏ ਤਾਂ ਸੁਲੇਮਾਨ ਖਾਂ ਨਾਂ ਦਾ ਇੱਕ ਵੱਡਾ ਕਾਰੋਬਾਰੀ, ਵੱਡਾ ਵਾਹੀਕਾਰ, ਚੌਧਰੀ ਟਾਈਪ ਬੰਦਾ ਇਸ ਦੁਨੀਆ ਤੇ ਹੋਇਆ। ਉਸ ਦਾ ਪੁੱਤਰ ਸੀ ਸੁਲਤਾਨ ਖਾਂ। ਸੁਲਤਾਨ ਖਾਂ ਦਾ ਪੁੱਤਰ ਹੈ ਸ਼ਮਸ਼ ਖਾਂ। ਸ਼ਮਸ਼ ਖਾਂ ਦਾ ਪੁੱਤਰ ਹੈ ਭਾਈ ਨਰੰਗ ਖਾਂ ਤੇ ਭਾਈ ਨਰੰਗ ਖਾਂ ਦਾ ਪੁੱਤਰ ਹੈ ਨਿਹੰਗ ਖਾਂ ਕੋਟਲਾ। ਸ਼ਾਹ ਸੁਲੇਮਾਨ ਖਾਂ ਦਾ ਪੋਤਰਾ ਸ਼ਮਸ਼ ਖਾਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿਦਕੀ ਸਿੱਖ ਸੀ ਤੇ ਸ਼ਮਸ਼ ਖਾਂ ਦਾ ਪੁੱਤਰ ਨੌਰੰਗ ਖਾਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਨੰਨ ਸੇਵਕ ਸੀ ਤੇ ਉਸੇ ਭਾਈ ਨਰੰਗ ਖਾਂ ਦਾ ਪੁੱਤਰ ਨਿਹੰਗ ਖਾਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਰਧਾਲੂ ਸੀ।
ਇਹ ਸ਼ਰਧਾ ਕਈ ਪੀੜ੍ਹੀਆਂ ਤੋਂ ਚੱਲੀ ਆਉਂਦੀ ਹੈ। ਗੁਰੂ ਸਾਹਿਬ ਭੰਗਾਣੀ ਦੀ ਜਿੱਤ ਤੋਂ ਬਾਅਦ ਜਦੋਂ ਵਾਪਸ ਅਨੰਦਪੁਰ ਸਾਹਿਬ ਪਰਤਦੇ ਨੇ ਤੇ ਰਸਤੇ 'ਚ ਆਉਂਦਿਆਂ ਹੋਇਆਂ ਰੋਪੜ ਕੋਲ ਲੰਘਣ ਲੱਗਦੇ ਨੇ, ਆਰਾਮ ਕਰਨ ਨੂੰ ਮਨ ਕਰਦਾ ਹੈ, ਕਿਸੇ ਨੂੰ ਪੁੱਛਦੇ ਹੈ, ਆਰਾਮ ਕਰਨ ਦੀ ਕੋਈ ਜਗ੍ਹਾ ਦੱਸੋ। ਜਿਹਨੂੰ ਪੁੱਛਿਆ, ਉਹ ਸ਼ਰਾਰਤੀ ਬੰਦਾ ਬਲਦੇ ਹੋਏ ਭੱਠੇ ਵੱਲ ਇਸ਼ਾਰਾ ਕਰਕੇ ਕਹਿੰਦਾ ਹੈ, ਇੱਥੇ ਕਰ ਲਓ। ਗੁਰੂ ਸਾਹਿਬ ਜੀ ਘੋੜੇ ਸਮੇਤ ਜਦੋਂ ਭੱਠੇ ਤੇ ਚੜ੍ਹਦੇ ਨੇ, ਗੁਰੂ ਸਾਹਿਬ ਜੀ ਦੇ ਘੋੜੇ ਦੇ ਪੌੜ ਪੈਂਦੇ ਹੀ ਭੱਠਾ ਠੰਡਾ ਹੋ ਜਾਂਦਾ ਹੈ। ਗੁਰੂ ਸਾਹਿਬ ਉਸ ਤੇ ਵਿਸ਼ਰਾਮ ਕਰਦੇ ਨੇ। ਨਿਹੰਗ ਖਾਂ ਨੂੰ ਪਤਾ ਲੱਗਦਾ ਹੈ, ਕਿਉਂਕਿ ਭੱਠੇ ਦਾ ਮਾਲਕ ਉਹ ਖੁਦ ਸੀ। ਉਹ ਆਉਂਦਾ ਤੇ ਗੁਰੂ ਸਾਹਿਬ ਜੀ ਨੂੰ ਕਹਿੰਦਾ, ਮੈਂ ਤਾਂ ਆਪ ਜੀ ਦਾ ਸ਼ਰਧਾਲੂ ਸਾਂ, ਆਪ ਜੀ ਨੇ ਮੇਰਾ ਭੱਠਾ ਹੀ ਠੰਡਾ ਕਰ ਦਿੱਤਾ ਹੈ। ਗੁਰੂ ਸਾਹਿਬ ਕਹਿੰਦੇ, ਨਿਹੰਗ ਖਾਂ, ਇਸ ਤਰ੍ਹਾਂ ਨਹੀਂ, ਭੱਠਾ ਖੋਲ੍ਹ ਤੇ ਇੱਟਾਂ ਵੇਖ। ਜਦੋਂ ਉਹ ਵੇਖਦਾ, ਪਰਖਦਾ ਤਾਂ ਸਾਰੀਆਂ ਇੱਟਾਂ ਪੱਕੀਆਂ ਹੁੰਦੀਆਂ ਨੇ, ਤਾਂ ਉਸ ਦਾ ਵਿਸ਼ਵਾਸ ਗੁਰੂ ਸਾਹਿਬ ਜੀ ਦੇ ਵਿੱਚ ਹੋਰ ਵੱਧ ਜਾਂਦਾ ਹੈ। ਇਸ ਤਰ੍ਹਾਂ ਉਸ ਦੀ ਸਾਂਝ ਅੱਗੇ ਚੱਲਦੀ ਹੈ ਤੇ ਗੁਰੂ ਸਾਹਿਬ ਜੀ ਉਸੇ ਨਿਹੰਗ ਖਾਂ ਦੇ ਪੁੱਤਰ ਆਲਮ ਖਾਂ ਦੀ ਕੜਮਾਈ ਸਮੇਂ ਸੰਨ 1694 ਨੂੰ, ਸੰਮਤ 1751 ਨੂੰ ਉਸ ਦੀ ਹਵੇਲੀ 'ਚ ਆਉਂਦੇ ਨੇ, ਚਰਨ ਪਾ ਕੇ ਜਾਂਦੇ ਨੇ, ਉਸ ਦੀ ਖੁਸ਼ੀ 'ਚ ਸ਼ਾਮਲ ਹੁੰਦੇ ਨੇ। ਸਾਧ ਸੰਗਤ ਜੀ, ਦੱਸਦੇ ਚੱਲੀਏ ਕਿ ਇਹ ਆਲਮ ਖਾਂ ਰਾਏ ਕੱਲੇ ਦਾ ਜਵਾਈ ਸੀ। ਇਸ ਲਿਹਾਜ਼ ਨਿਹੰਗ ਖਾਂ ਤੇ ਰਾਏ ਕੱਲਾ ਆਪੋ 'ਚ ਕੁੜਮ ਸੀ। ਤੇ ਇਸੇ ਨਿਹੰਗ ਖਾਂ ਦੀ ਇੱਕ ਭੂਆ ਹੈ ਉਮਰੀ, ਜਿਹੜੀ ਮਾਛੀਵਾੜੇ ਵਿਆਹੀ ਹੋਈ ਹੈ। ਉਸ ਦੇ ਦੋ ਪੁੱਤਰ ਨੇ, ਗਨੀ ਖਾਂ ਤੇ ਨਬੀ ਖਾਂ। ਤੇ ਉਹ ਹੀ ਗਨੀ ਖਾਂ ਤੇ ਨਬੀ ਖਾਂ ਨੇ ਜੋ ਗੁਰੂ ਸਾਹਿਬ ਜੀ ਨੂੰ ਪਲੰਘ ਤੇ ਬਿਠਾ ਕੇ, ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਤੋਂ ਹੇਰ ਪਿੰਡ ਤੱਕ ਛੱਡ ਕੇ ਆਉਂਦੇ ਨੇ। ਸੋ ਇਹ ਸੀ ਇਤਿਹਾਸ ਦੇ ਹਿਸਾਬ ਨਾਲ ਭਾਈ ਨਿਹੰਗ ਖਾਂ ਦਾ ਪਰਿਵਾਰ ਤੇ ਰਿਸ਼ਤੇਦਾਰੀ ਦਾ ਸੰਖੇਪ ਇਤਿਹਾਸ, ਜਿਸ ਤੋਂ ਆਪ ਜੀ ਨੂੰ ਭਲੀ ਭਾਂਤ ਸਮਝ ਆ ਜਾਵੇਗੀ ਕਿ ਗਨੀ ਖਾਂ, ਨਬੀ ਖਾਂ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਆਪਣੇ ਫਰਜ਼ੰਦ ਹੋਣ ਦਾ ਹੁਕਮਨਾਮਾ ਲਿਖਤੀ ਦਿੱਤਾ ਸੀ, ਤੇ ਰਾਏ ਕੱਲਾ, ਜਿਸ ਨੂੰ ਗੁਰੂ ਸਾਹਿਬ ਜੀ ਨੇ ਆਪਣਾ ਗੰਗਾ ਸਾਗਰ ਨਿਸ਼ਾਨੀ ਵਜੋਂ ਦਿੱਤਾ ਸੀ, ਉਹ ਭਾਈ ਨਿਹੰਗ ਖਾਂ ਦੇ ਪਰਿਵਾਰ ਦੇ ਸਨ। ਇਸੇ ਨਿਹੰਗ ਖਾਂ ਦੀ ਬੇਟੀ ਮੁਮਤਾਜ਼, ਜਿਸ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਫੱਟੜ ਹੋਣ ਦੀ ਹਾਲਤ ਵਿੱਚ ਬਹੁਤ ਤਨਦੇਹੀ ਨਾਲ ਸੇਵਾ ਕੀਤੀ ਸੀ, ਤੇ ਤਾ ਉਮਰ ਉਸ ਨੇ ਸ਼ਾਦੀ ਨਹੀਂ ਕੀਤੀ ਸੀ। 130 ਸਾਲ ਦੀ ਉਮਰ ਤੱਕ ਉਸ ਨੇ ਭਗਤੀ ਕੀਤੀ। ਉਸ ਦੀ ਯਾਦ ਵਿੱਚ ਗੁਰਦੁਆਰਾ ਮੁਮਤਾਜ਼ ਸਾਹਿਬ ਬਣਿਆ ਹੋਇਆ। ਜਿਸ ਭੱਠੇ ਤੇ ਗੁਰੂ ਸਾਹਿਬ ਜੀ ਦੇ ਘੋੜੇ ਦੇ ਪੌੜ ਪਏ ਨੇ, ਉਹ ਅੱਜ ਵੀ ਰੋਪੜ ਦੇ ਕੋਲ ਭੱਠਾ ਸਾਹਿਬ ਦੇ ਨਾਂ ਨਾਲ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੋ ਮੈਨੂੰ ਆਸ ਹੈ ਆਪ ਜੀ ਇਸ ਜਾਣਕਾਰੀ ਨੂੰ ਪਸੰਦ ਕਰੋਗੇ। ਜੇ ਪਸੰਦ ਆਵੇ ਤੇ ਇਸ ਨੂੰ ਅੱਗੇ ਵੀ ਸਾਂਝਾ ਕਰਿਆ ਜੇ। ਆਪਣੇ ਸਿਰੜ ਨਿਸ਼ਾਨੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਇਹ ਜਾਣਕਾਰੀ ਆਪ ਜੀ ਤੱਕ ਤੁਰੰਤ ਪਹੁੰਚਦੀ ਰਹੇ। ਇਹਨਾਂ ਹੀ ਗੱਲਾਂ ਨਾਲ ਭੁੱਲਾਂ ਚੁੱਕਾਂ ਦੀ ਖਿਮਾ। ਅਗਲੀ ਕਿਸ਼ਤ 'ਚ ਆਪ ਜੀ ਨਾਲ ਬਾਤਚੀਤ ਕਰਾਂਗੇ ਕੁੰਮੇ ਮਾਸ਼ਕੀ ਦੀ। ਤਦ ਤੱਕ ਲਈ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।